Punjab ਦੀ ਸਿਆਸਤ ਵਿੱਚ ਬਿਕਰਮ ਸਿੰਘ ਮਜੀਠੀਆ ਇੱਕ ਪ੍ਰਮੁੱਖ ਤੇ ਵਿਵਾਦਿਤ ਚਿਹਰਾ ਰਹੇ ਨੇ। ਸੋ ਇਸ ਸਮੇਂ ਉਹ ਨਸ਼ਾ ਸੰਬੰਧੀ ਮਾਮਲੇ ਵਿੱਚ ਨਾਭਾ ਜੇਲ੍ਹ ਵਿੱਚ ਬੰਦ ਨੇ। ਸੋ ਹਾਲ ਹੀ ਵਿੱਚ ਉਹਨਾਂ ਵੱਲੋਂ ਆਪਣੀ ਸੁਰੱਖਿਆ ਨੂੰ ਲੈ ਕੇ ਹਾਈ ਕੋਰਟ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਨਾ ਸਿਰਫ ਅੰਦਰੋਂ ਖਤਰੇ ਵਿੱਚ ਨੇ, ਸਗੋਂ ਜਿਸ ਬੈਰਕ ਵਿੱਚ ਉਹਨਾਂ ਨੂੰ ਰੱਖਿਆ ਗਿਆ ਉੱਥੇ ਹੋਰ ਗੈਂਗਸਟਰਾਂ ਦੀ ਮੌਜੂਦਗੀ ਕਾਰਨ ਉਹਨਾਂ ਦੀ ਜਾਨ ਹਕੀਕਤੀ ਖਤਰਾ ਹੈ। ਸੋ ਬਿਕਰਮ ਸਿੰਘ ਮਜੀਠੀਆ ਜੋ ਕਿ ਪੰਜਾਬ ਦੇ ਪ੍ਰਮੁੱਖ ਸਿਆਸੀ ਚਿਹਰੇ ਨੇ ਅਤੇ ਇਸ ਸਮੇਂ ਉਹ ਨਾਭਾ ਜੇਲ੍ਹ ਵਿੱਚ ਨਸ਼ਾ ਮਾਮਲੇ ਸੰਬੰਧੀ ਬੰਦ ਨੇ, ਉਹਨਾਂ ਵੱਲੋਂ ਹਾਈ ਕੋਰਟ ਦਾ ਰੁਖ ਕਰਦਿਆਂ ਆਪਣੀ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਜਤਾਈ ਗਈ ਹੈ। ਸੋ ਮਜੀਠੀਆ ਦਾ ਕਹਿਣਾ ਕਿ ਉਹ ਜਿਸ ਬੈਰਕ ਵਿੱਚ ਬੰਦ ਨੇ ਉਹ ਉੱਥੇ ਹੋਰ ਕਈ ਕੈਦੀ ਰੱਖੇ ਨੇ, ਜਿਨ੍ਹਾਂ ਵਿੱਚ ਕੁਝ ਹੋਰ ਗੈਂਗਸਟਰ ਵੀ ਹੋ ਸਕਦੇ ਨੇ। ਸੋ ਹਾਲਾਂਕਿ ਉਹਨਾਂ ਨੂੰ ਔਰੇਂਜ ਕੈਟਾਗਰੀ ਵਿੱਚ ਰੱਖਿਆ ਗਿਆ, ਜੋ ਕਿ ਸੁਰੱਖਿਆ ਦੀ ਵਿਸ਼ੇਸ਼ ਵਰਗਬੰਦੀ ਹੁੰਦੀ ਹੈ, ਪਰ ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜਾਨ ਨੂੰ ਲੈ ਕੇ ਖਤਰਾ ਜਤਾਇਆ। ਸੋ ਇਸ ਸੰਦੇਸ਼ ਦੇ ਜ਼ਰੀਏ ਮਜੀਠੀਆ ਨੇ ਹਾਈ ਕੋਰਟ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਹੈ ਤਾਂ ਜੋ ਉਹਨਾਂ ਨੂੰ ਸੁਰੱਖਿਆ ਨੂੰ ਨੁਕਸਾਨ ਨਾ ਪਹੁੰਚੇ। ਸੋ ਇਹ ਮਾਮਲਾ ਸਿਰਫ ਜੇਲ੍ਹ ਪ੍ਰਬੰਧਨ ਤੱਕ ਸੀਮਤ ਨਹੀਂ, ਬਲਕਿ ਇੱਕ ਸਿਆਸੀ ਚਰਚਾ ਦਾ ਵਿਸ਼ਾ ਬਣ ਗਿਆ। ਸੋ ਬਿਕਰਮ ਸਿੰਘ ਮਜੀਠੀਆ ਨੇ ਹਾਈ ਕੋਰਟ ਦਾ ਰੁਖ ਕਰਦਿਆਂ ਆਪਣੀ ਬੈਰਕ ਬਦਲਣ ਦੀ ਮੰਗ ਕੀਤੀ ਹੈ ਤੇ ਉਹਨਾਂ ਨੇ ਅਦਾਲਤ ਵਿੱਚ ਅਰਜ਼ੀ ਦੇ ਕੇ ਕਿਹਾ ਕਿ ਉਹ ਨਾਭਾ ਜੇਲ੍ਹ ਵਿੱਚ ਬੰਦ ਨੇ, ਜਿਸ ਬੈਰਕ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ ਉੱਥੇ ਹੋਰ 9 ਕੈਦੀ ਵੀ ਮੌਜੂਦ ਨੇ। ਸੋ ਉਹਨਾਂ ਨੇ ਵਕੀਲ ਨੇ ਦੱਸਿਆ ਕਿ ਨਾਭਾ ਜੇਲ੍ਹ ਵਿੱਚ ਮਜੀਠੀਆ ਨੂੰ ਔਰੇਂਜ ਕੈਟਾਗਰੀ ਵਿੱਚ ਰੱਖਿਆ ਗਿਆ, ਜਿਸ ਦਾ ਮਤਲਬ ਇਹ ਹੈ ਕਿ ਉਹਨਾਂ ਦੀ ਜਾਨ ਨੂੰ ਅੰਦਰੋਂ ਖਤਰਾ ਹੋ ਸਕਦਾ ਹੈ ਤੇ ਇਸ ਲਈ ਉਹਨਾਂ ਨੂੰ ਵਧੀਕ ਸੁਰੱਖਿਆ ਦੇਣ ਦੀ ਲੋੜ ਹੈ। ਸੋ ਪਰ ਹੁਣ ਜਿਸ ਬੈਰਕ ਵਿੱਚ ਮਜੀਠੀਆ ਨੇ ਉੱਥੇ 9 ਵਿਅਕਤੀ ਦਾ ਪਹਿਲੇ ਸ਼ਾਮਿਲ ਕਰ ਦਿੱਤੇ ਗਏ ਨੇ, ਸੋ ਜਿਸ 'ਚ ਉਹਨਾਂ ਗੈਂਗਸਟਰ ਹੋਰ ਹੋ ਸਕਦੇ ਨੇ। ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵਕੀਲ ਨੇ ਕਈ ਗੰਭੀਰ ਸਵਾਲ ਚੁੱਕੇ ਨੇ ਅਤੇ ਅਦਾਲਤ ਤੋਂ ਮੰਗ ਕੀਤੀ ਹੈ ਕਿ ਜੋ ਮਜੀਠੀਆ ਹੈ ਉਸ ਦੀ ਵੱਖਰੀ ਸੁਰੱਖਿਆ ਦਿੱਤੀ ਜਾਵੇ, ਉਹਨੂੰ ਯਾਨੀ ਵੱਖਰੀ ਬੈਰਕ ਦਿੱਤੀ ਜਾਵੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਮੇਰੀ ਜਾਨ ਨੂੰ ਖਤਰਾ ਹੈ ਤੇ ਕਿਉਂਕਿ ਉਹ ਹੋ ਸਕਦਾ ਹੈ ਕਿ ਕੁਝ ਹੋਰ ਗੈਂਗਸਟਰ ਉਹਦੇ ਵਿੱਚ ਆ ਜਾਣ। ਸੋ ਬਹੁਤ ਸਾਰੇ ਤਮਾਮ ਸਵਾਲ ਨੇ, ਕਿਉਂਕਿ ਉਹਨਾਂ ਨੂੰ ਜੇਕਰ ਖਤਰਾ ਲੱਗਿਆ ਤੇ ਉਹਨਾਂ ਦੇ ਵਕੀਲ ਨੇ ਜੋ ਉਹਨਾਂ ਦੀ ਅਰਜ਼ੀ ਹੈ ਉਹ ਅਦਾਲਤ ਵਿੱਚ ਰੱਖੀ ਹੈ। ਸੋ ਉਹਨਾਂ ਦੀ ਸੁਰੱਖਿਆ ਨੂੰ ਨੁਕਸਾਨ ਨਾ ਪਹੁੰਚੇ, ਇਸ ਕਰਕੇ ਸਾਰਾ ਅਰਜ਼ੀ ਦਿੱਤੀ ਗਈ ਹੈ। ਸੋ bikram majithia ਵੱਲੋਂ ਹਾਈ ਕੋਰਟ ਵਿੱਚ ਪੇਸ਼ੀ ਕੀਤੀ ਗਈ ਹੈ ਕਿ ਅਰਜ਼ੀ ਸਿਰਫ ਇੱਕ ਬੈਰਕ ਬਦਲਣ ਦੀ ਮੰਗ ਨਹੀਂ, ਬਲਕਿ ਇਹ ਸਿੱਧਾ ਉਹਨਾਂ ਦੀ ਸੁਰੱਖਿਆ ਨਾਲ ਜੁੜਿਆ ਇੱਕ ਗੰਭੀਰ ਮੁੱਦਾ ਹੈ। ਸੋ ਉਹਨਾਂ ਦੇ ਵਕੀਲ ਵੱਲੋਂ ਜੋ ਨੁਕਤੇ ਰੱਖੇ ਗਏ ਹਨ ਉਹ ਦਰਸਾਉਂਦੇ ਹਨ ਕਿ ਜੇਲ੍ਹ ਪ੍ਰਬੰਧਨ ਵੱਲੋਂ ਦਿੱਤੀ ਗਈ ਔਰੇਂਜ ਕੈਟਾਗਰੀ ਸੁਰੱਖਿਆ, ਜਿਸ ਦਾ ਉਦੇਸ਼ ਹੈ ਕਿ ਖਤਰੇ ਤੋਂ ਬਚਾਉਣਾ ਹੈ, ਇਹ ਸਿਰਫ ਕਾਗਜ਼ੀ ਲੱਗਦੀ ਹੈ, ਕਿਉਂਕਿ ਹਕੀਕਤ ਵਿੱਚ ਉਹਨਾਂ ਦੀ ਬੈਰਕ ਵਿੱਚ ਹੋਰ ਕੈਦੀਆਂ ਨੂੰ ਰੱਖਿਆ ਗਿਆ ਹੈ ਜੋ ਮਜੀਠੀਆ ਦੀ ਸੁਰੱਖਿਆ ਲਈ ਖਤਰਾ ਹੋ ਸਕਦੇ ਨੇ।
ਸੋ ਇਸ ਮਾਮਲੇ ਦੇ ਜ਼ਰੀਏ ਇਹ ਵੀ ਸਮਝ ਆਉਂਦੀ ਹੈ ਕਿ ਮਜੀਠੀਆ ਕੋਲੋਂ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਦੀ ਜਾਨ ਨੂੰ ਜੇਲ੍ਹ ਦੇ ਅੰਦਰੋਂ ਹੀ ਖਤਰਾ ਹੈ ਤੇ ਉਹਨਾਂ ਦੀ ਬੈਰਕ ਨਾ ਬਦਲੀ ਗਈ ਤਾਂ ਕਿਸੇ ਵੀ ਘਟਨਾ ਦੀ ਜ਼ਿੰਮੇਵਾਰੀ ਜੇਲ੍ਹ ਪ੍ਰਸ਼ਾਸਨ ਤੇ ਆਵੇਗੀ। ਸੋ ਇਹ ਵੀ ਸੰਭਵ ਹੈ ਕਿ ਇਹ ਮਾਮਲਾ ਸਿਰਫ ਕਾਨੂੰਨੀ ਨਹੀਂ, ਸਗੋਂ ਸਿਆਸੀ ਰੂਪ ਵੀ ਧਾਰ ਸਕਦਾ ਹੈ, ਕਿਉਂਕਿ ਮਜੀਠੀਆ ਇੱਕ ਜਾਣੇ ਤੇ ਮਾਣੇ ਸਿਆਸਤਦਾਨ ਨੇ ਤੇ ਉਹ ਆਪਣੀ ਸੁਰੱਖਿਆ ਦੀ ਮੰਗ ਰਾਹੀਂ ਇਹ ਦਰਸਾਉਣਾ ਚਾਹੁੰਦੇ ਨੇ ਕਿ ਉਹਨਾਂ ਨਾਲੋਂ ਅੰਦਰੋਂ ਖਾਸ ਤਰੀਕੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ। ਸੋ ਨਾਭਾ ਜੇਲ੍ਹ ਵਿੱਚ ਮਜੀਠੀਆ ਨੂੰ ਔਰੇਂਜ ਕੈਟਾਗਰੀ ਵਿੱਚ ਰੱਖਿਆ ਗਿਆ, ਜਿਸ ਦਾ ਮਤਲਬ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ, ਖਤਰਾ ਹੋ ਸਕਦਾ ਹੈ, ਇਸ ਲਈ ਉਹਨਾਂ ਨੂੰ ਵਧੀਆ ਸੁਰੱਖਿਆ ਦੇਣ ਦੀ ਲੋੜ ਹੈ। ਪਰ ਹੁਣ ਬੈਰਕ ਵਿੱਚ ਮਜੀਠੀਆ ਨੇ ਉੱਤੇ ਹੋਰ 9 ਵਿਅਕਤੀ ਵੀ ਸ਼ਾਮਿਲ ਹਨ, ਸੋ ਜਿਨ੍ਹਾਂ 'ਚ ਕਈ ਗੈਂਗਸਟਰ ਵੀ ਹੋ ਸਕਦੇ ਨੇ। ਸੋ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵਕੀਲ ਨੇ ਕਈ ਗੰਭੀਰ ਸਵਾਲ ਚੁੱਕੇ ਨੇ ਤੇ ਅਦਾਲਤ ਤੋਂ ਮੰਗ ਕੀਤੀ ਹੈ ਕਿ ਮਜੀਠੀਆ ਨੂੰ ਵੱਖਰੀ ਤੇ ਸੁਰੱਖਿਆ ਥਾਂ ਤੇ ਬੈਰਕ ਦਿੱਤੀ ਜਾਵੇ ਤਾਂ ਜੋ ਉਹਨਾਂ ਦੀ ਜੋ ਸੁਰੱਖਿਆ ਉਸ ਨੂੰ ਨੁਕਸਾਨ ਨਾ ਪਹੁੰਚੇ। ਸੋ bikram majithia ਵੱਲੋਂ ਹਾਈ ਕੋਰਟ ਵਿੱਚ ਪੇਸ਼ੀ ਕੀਤੀ ਗਈ ਹੈ। ਅਰਜ਼ੀ ਸਿਰਫ ਇੱਕ ਬੈਰਕ ਬਦਲਣ ਦੀ ਮੰਗ ਨਹੀਂ, ਬਲਕਿ ਇੱਕ ਸਿੱਧੀ ਉਹਨਾਂ ਦੀ ਸੁਰੱਖਿਆ ਨਾਲ ਜੁੜਿਆ ਇੱਕ ਗੰਭੀਰ ਮੁੱਦਾ ਹੈ ਤੇ ਉਹਨਾਂ ਦੇ ਵਕੀਲ ਵੱਲੋਂ ਜੋ ਨੁਕਤੇ ਰੱਖੇ ਗਏ ਨੇ ਉਹ ਦਰਸਾਉਂਦੇ ਨੇ ਕਿ ਜੇਲ੍ਹ ਪ੍ਰਬੰਧਨ ਵੱਲੋਂ ਦਿੱਤੀ ਗਈ ਔਰੇਂਜ ਕੈਟਾਗਰੀ ਸੁਰੱਖਿਆ, ਜਿਸ ਦੀ ਉਦੇਸ਼ ਹੈ ਕਿ ਖਤਰੇ ਤੋਂ ਬਚਾਉਣਾ ਹੈ, ਉਹ ਸਿਰਫ ਕਾਗਜ਼ੀ ਲੱਗਦੀ ਹੈ, ਕਿਉਂਕਿ ਹਕੀਕਤ ਵਿੱਚ ਉਹਨਾਂ ਦੀ ਬੈਰਕ ਵਿੱਚ ਹੋਰ ਕੈਦੀਆਂ ਨੂੰ ਵੀ ਰੱਖਿਆ ਗਿਆ ਜੋ ਮਜੀਠੀਆ ਦੀ ਸੁਰੱਖਿਆ ਲਈ ਖਤਰਾ ਹੋ ਸਕਦੇ ਨੇ।